ਤਾਂ ਜਦੋਂ ਤੱਕ ਹੜ੍ਹਾਂ ਦਾ ਪਾਣੀ ਉਤਰਦਾ ਹੈ ਤਾਂ ਕਿਸਾਨ ਸੋਚਦਾ ਹੈ ਕਿ ਹੁਣ ਚੈਨ ਆਵੇਗਾ, ਪਰ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਹੋਈ ਹੈ ਕਿ ਪਾਣੀ ਤਾਂ ਗਿਆ ਪਰ ਆਪਣੇ ਪਿੱਛੇ ਛੱਡ ਗਿਆ ਰੇਤ, ਮਿੱਟੀ ਅਤੇ ਮੁਸੀਬਤਾਂ। ਰਾਵੀ ਦਰਿਆ ਦੇ ਕੰਢੇ ਪੈਂਦੇ ਇਲਾਕਿਆਂ ਦੇ ਵਿੱਚ ਹਲੇ ਵੀ ਕਈ ਥਾਵਾਂ ਉੱਤੇ ਪਾਣੀ ਖੜ੍ਹਿਆ ਹੈ। ਖੇਤਾਂ ਦੇ ਵਿੱਚ ਸੱਤ ਸੱਤ ਫੁੱਟ ਤੱਕ ਰੇਤ ਅਤੇ ਮਿੱਟੀ ਦੀ ਪਰਤ ਜੰਮ ਚੁੱਕੀ ਹੈ, ਜਿਸ ਨੇ ਕਿਸਾਨਾਂ ਲਈ ਖੇਤੀ ਕਰਨਾ ਔਖਾ ਕਰ ਦਿੱਤਾ ਹੈ। ਜਿਸ ਨੂੰ ਲੈ ਕੇ ਇਹਨਾਂ ਕਿਸਾਨਾਂ ਦਾ ਸਰਕਾਰ ਪ੍ਰਤੀ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿੱਥੇ ਸਰਕਾਰ ਵੱਲੋਂ ਹੜ੍ਹਾਂ ਮਗਰੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਜਿਸ ਦਾ ਖੇਤ ਉਸੇ ਦੀ ਰੇਤ, ਪਰ ਇਸ ਦੇ ਉਲਟ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਖੇਤ ਸਾਡੀ ਪਰ ਰੇਤ ਸਰਕਾਰ ਦੀ, ਕਿਉਂਕਿ ਇਹ ਰੇਤ ਨਹੀਂ ਹੈ ਬਲਕਿ ਘਿਸੂ ਹੈ, ਕਿਉਂਕਿ ਇਸ ਦੇ ਵਿੱਚ ਜ਼ਿਆਦਾ ਮਾਤਰਾ ਮਿੱਟੀ ਦੀ ਹੈ ਜੋ ਕਿਸੇ ਵੀ ਕੰਮ ਨਹੀਂ ਆਉਣੀ, ਉਲਟਾ ਕਿਸਾਨਾਂ ਦੀਆਂ ਫਸਲਾਂ ਨੂੰ ਖਰਾਬ ਕਰੇਗੀ। ਇਸ ਦੇ ਤਹਿਤ ਉਹਨਾਂ ਵੱਲੋਂ ਸਰਕਾਰ ਅੱਗੇ ਕਿਹਾ ਜਾ ਰਿਹਾ ਹੈ ਕਿ ਸਰਕਾਰੀ ਮਸ਼ੀਨਾਂ ਸਰਕਾਰ ਦੀ ਅਤੇ ਰੇਤ ਵੀ ਜਿਹੜਾ ਖੇਤਾਂ ਦੇ ਵਿੱਚ ਪਿਆ ਹੋਊਗਾ ਉਹ ਵੀ ਸਰਕਾਰ ਦਾ, ਤੇ ਜੋ ਵੀ ਸਰਕਾਰੀ ਵਿਕਰੀ ਦੇ ਤਹਿਤ ਮੁੱਲ ਬਣਦਾ ਉਹ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ ਤਾਂ ਕਿ ਉਹਨਾਂ ਦਾ ਕੁਝ ਹੋ ਸਕੇ, ਕਿਉਂਕਿ ਪਹਿਲਾਂ ਹੀ ਇਸ ਹੜ੍ਹਾਂ ਨੇ ਉਹਨਾਂ ਦਾ ਬੇਹੱਦ ਨੁਕਸਾਨ ਕੀਤਾ ਹੈ। ਤਾਂ ਉਹਨਾਂ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੋ ਕਿਸੇ ਜਦੋਂ ਕਿਸੇ ਦੇ ਘਰ ਨੂੰ ਢਾਣਾ ਹੁੰਦਾ ਹੈ ਤਾਂ ਉਸ ਸਮੇਂ ਸਰਕਾਰੀ ਮਸ਼ੀਨਾਂ ਚੱਲ ਜਾਂਦੀਆਂ ਨੇ, ਪਰ ਹੁਣ ਕਿਸਾਨ ਨੂੰ ਬੇਹੱਦ ਲੋੜ ਹੈ ਤਾਂ ਹੁਣ ਸਰਕਾਰ ਦੀ ਸਰਕਾਰੀ ਮਸ਼ੀਨਰੀ ਕਿੱਥੇ ਹੈ? ਤਾਂ ਅਜਿਹੇ ਸਵਾਲ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਤਸਵੀਰਾਂ ਜਿਹੜੀਆਂ ਨੇ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੀ ਹਜ਼ਾਰਾਂ ਹੀ ਏਕੜ ਫਸਲ ਤਬਾਹ ਹੋ ਚੁੱਕੀ ਹੈ। ਤੇ ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਸੁਣ ਲੈਂਦੇ ਹਾਂ।
ਅਸੀਂ ਤਕਰੀਬਨ ਦੋ ਦਿਨ ਪਹਿਲਾਂ ਤੋਂ ਮਕੌੜੇ ਪੱਤਨ ਦੇ ਉੱਪਰ, ਮਰਾੜੇ ਪੱਤਨ ਦੇ ਲਾਗੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਅ, ਸਰਕਾਰ ਕਹਿੰਦੀ ਆ ਕਿ ਰੇਤ ਆ ਗਈ ਆ, ਪਰ ਸਾਡੇ ਹਿਸਾਬ ਨਾਲ ਜਦੋਂ ਅਸੀਂ ਵੇਖਿਆ ਤੇ ਇਹ ਤੇ ਨਿਰਾ ਘਸੂ ਆ ਤੇ ਉਹ ਵੀ ਜਿਹੜੀ ਕਿਤੇ ਵੀ ਕੰਮ ਨਹੀਂ ਆ ਸਕਦੀ। ਸਰਕਾਰ ਦੇ ਕੰਮ ਜ਼ਰੂਰ ਆ ਸਕਦੀ ਹੈ, ਜਿਹੜੀ ਆ ਸਰਕਾਰੀ ਕੰਮ ਚੱਲ ਰਹੇ ਆ ਗਲੀਆਂ ਗੁਲੀਆਂ ਬਣਾਉਣ ਦੇ, ਉੱਥੇ ਕਿਤੇ ਪੈ ਜੇ ਤੇ ਉਹ ਪੈ ਸਕਦੀ ਆ। ਨਾ ਤੇ ਇਹ ਕਿਸੇ ਭਰਤੀ ਦੇ ਕੰਮ ਆਉਣੀ ਆ, ਨਾ ਹੀ ਇਹ ਵਿਕਣੀ ਆ। ਮਿੱਟੀ ਹੋਵੇ ਤੇ ਵੇਚ ਲਈਏ, ਰੇਤ ਹੋਵੇ ਤੇ ਵੇਚ ਲਈਏ, ਪਰ ਇਹ ਹੋ ਹੀ ਅੱਧ ਪਚਾਦੀ ਦੇ ਵਿੱਚ ਕੰਮ ਗਿਆ। ਸਰਕਾਰ ਨੂੰ ਅਪੀਲ ਕਰਦੇ ਆ ਕਿ ਆਓ ਆ ਸਾਡੀ ਤੁਸੀਂ ਮਦਦ ਕਰੋ, ਆਪਣੀ ਮਸ਼ੀਨਰੀ ਮੁਹੱਈਆ ਕਰਾ ਦਿਓ। ਕਿੰਨੇ ਮਹਿਕਮੇ ਨੇ, ਪੀਡਬਲਯੂਡੀ, ਮਾਈਨਿੰਗ, ਬਾਗਬਾਨੀ ਔਰ ਮੰਡੀ ਬੋਰਡ, ਸਾਰਿਆਂ ਕੋਲ ਜੇਸੀਬੀ ਮਸ਼ੀਨਾਂ ਵੀ ਹੈਗੀਆਂ, ਟਰੈਕਟਰ ਟਰਾਲੀਆਂ ਵੀ ਹੈਗੀਆਂ, ਟਿੱਪਰਾਂ ਵੀ ਹੈਗੀਆਂ। ਜਦੋਂ ਕਿਸੇ ਅ, ਬਾਜ਼ਾਰਾਂ ਦੇ ਵਿੱਚ ਢਾਣੇ ਹੁੰਦੇ ਆ ਨਜਾਇਜ਼ ਕਬਜ਼ੇ, ਉਦੋਂ ਮਸ਼ੀਨਾਂ ਨਿਕਲ ਆਉਂਦੀਆਂ। ਹੁਣ ਅਸੀਂ ਅਪੀਲ ਕਰਦੇ ਹਾਂ ਕਿ ਲਿਆਓ ਮਸ਼ੀਨਾਂ ਕੱਢ ਕੇ ਆ ਦਿਓ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ, ਤਾਂ ਕਿ ਅਸੀਂ ਆ ਜਿਹੜਾ ਅ, ਮਿੱਟੀ ਜਿਹੜੀ ਆ ਪਈ ਹੋਈ ਆ, ਘਸੂ ਪਿਆ ਹੋਇਆ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ, ਇਹਨੂੰ ਚੁਕਾ ਸਕੀਏ। ਪਿਛਲੇ ਤਿੰਨ ਦਿਨ ਤੋਂ ਅਸੀਂ ਲੱਗੇ ਹੋਏ ਆ, ਇੱਕ ਜੇਸੀਬੀ ਮਸ਼ੀਨ ਔਰ ਲਗਭਗ ਛੇ ਤੋਂ ਸੱਤ ਟਰਾਲੀਆਂ, ਸੱਠ ਤੋਂ ਸੱਤਰ ਹਜ਼ਾਰ ਹੁਣ ਤੱਕ ਖਰਚਾ ਹੀ ਕਰ ਚੁੱਕੇ ਆ ਔਰ ਲਗਭਗ ਕੋਈ ਦੋ ਕਨਾਲਾਂ ਥਾਂ ਅਜੇ ਤੱਕ ਸਾਫ਼ ਨਹੀਂ ਹੋਈ, ਛੇ ਛੇ ਸੱਤ ਸੱਤ ਫੁੱਟ ਮਿੱਟੀ ਪਈ ਹੋਈ ਆ।
ਅੱਗੇ ਇਹ ਲਗਭਗ ਜਿਹੜਾ ਰਕਬਾ ਸਤਾਈ ਅਠਾਈ ਕਿੱਲਿਆਂ ਦਾ, ਕਿੰਨਾ ਸਮਾਂ ਲੱਗ ਜੂ, ਕਿੰਨੇ ਦਿਨ ਲੱਗਣਗੇ। ਉੱਪਰੋਂ ਅ, ਕੱਚੇ ਰਸਤੇ ਜਾਂਦੇ ਆ ਬਾਹਰੋਂ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੱਕ, ਉੱਥੇ ਵੀ ਮੁਸ਼ਕਲ ਆਉਂਦੀ ਕਿਉਂਕਿ ਪਏ ਜਿਹੜੇ ਆ ਛੋਟੇ ਆ, ਗਿਆਰਾਂ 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 ਫੁੱਟ ਆ ਸਿਰਫ, ਤੇ ਵੱਡੀਆਂ ਟਰਾਲੀਆਂ ਵੀ ਚਲਾਉਣੀਆਂ ਮੁਸ਼ਕਲ ਨੇ। ਦੋ ਦੋ ਸੈਂਕੜੇ ਵਾਲੀਆਂ ਮਿੱਟੀ ਜਿਹੜੀਆਂ ਜੈਕ ਵਾਲੀਆਂ ਟਰਾਲੀਆਂ, ਉਹਨਾਂ ਨੂੰ ਲਿਆ ਕੇ ਸੇਵਾ ਕਰਵਾ ਰਹੇ ਆ। ਸੋ ਮੈਂ ਬਾਕੀ ਵੀ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਆਓ, ਇਹਨਾਂ ਜ਼ਿਮੀਂਦਾਰਾਂ ਦੇ ਨਾਲ ਖਲੋਵੋ, ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਜਿਹੜੀ ਆ ਆਪਣੀ ਅਗਲੀ ਆਉਣ ਵਾਲੀ ਫਸਲ ਬੀਜ ਸਕਣ। ਤੇ ਸਰਕਾਰ ਨੂੰ ਮੈਂ ਇੱਕੋ ਅਪੀਲ ਕਰਦਾ ਵੀ ਜਿਹੜੇ ਲੋਕਾਂ ਨੂੰ ਭੁਲੇਖਾ ਪਾ ਰਹੇ ਆ ਵੀ ਰੇਤ ਜਿਹਦਾ ਖੇਤ ਉਹਦੀ ਰੇਤ, ਮੈਂ ਕਹਿੰਦਾ ਜੀ ਅਸੀਂ ਕਹਿੰਦੇ ਵੀ ਖੇਤ ਸਾਡੇ ਨੇ, ਰੇਤ ਤੁਸੀਂ ਚੁੱਕ ਲਓ, ਜੋ ਬਣਦਾ ਸਰਕਾਰੀ ਮੁੱਲ ਆ ਉਹੀ ਦੇ ਜਿਓ, ਮਸ਼ੀਨਰੀ ਆਪਣੀ ਲਾ ਦਿਓ। ਅਸੀਂ ਤੁਹਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ ਆ, ਕਿਉਂਕਿ ਜਿੰਨਾ ਪੰਜਾਬ ਅੱਜ ਖਰਚਾ ਕਰ ਰਿਹਾ ਆਪ ਮੁਹਾਰੇ ਹੋ ਕੇ, ਇਸ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਕੀ ਸਰਕਾਰ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਹੈਗੀ ਆ, ਤੇ ਜੇ ਹੈਗੀ ਆ ਤੇ ਉਹ ਆਪਣਾ ਫਰਜ਼ ਸਮਝੇ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਬਚਾਵਾਂਗੇ, ਅਸੀਂ ਆਪਣੇ ਲੋਕਾਂ ਨੂੰ ਬਚਾਵਾਂਗੇ, ਅਸੀਂ ਕਿਸਾਨਾਂ ਦੇ ਪੁੱਤ ਆ, ਅੱਜ ਉਸ ਗੱਲ ਨੂੰ ਸਾਬਤ ਕਰਨ ਦਾ ਤੁਹਾਡੇ ਕੋਲ ਮੌਕਾ ਆ। ਕੁਦਰਤ ਨੇ ਇਹਨਾਂ ਨੂੰ ਮਾਰ ਮਾਰੀ ਆ, ਪਰ ਸਰਕਾਰ ਆ ਕੇ ਇਹਨਾਂ ਦੇ ਨਾਲ ਖਲੋਵੇ ਤੇ ਆਪਣੇ ਜ਼ਿਮੀਂਦਾਰਾਂ ਦੀ, ਆਪਣੇ ਕਿਸਾਨਾਂ ਦੀ ਬਾਂਹ ਫੜੇ।